ਬੈਂਕ ਦੇ ਵਿੱਚ ਵਿਅਕਤੀ ਆਪਣੀ ਪਾਈ ਪਾਈ ਜੋੜ ਕੇ ਆਪਣੀ ਜਮ੍ਹਾਂ ਪੂੰਜੀ ਰੱਖਦਾ ਹੈ ਤੇ ਇਹ ਸੋਚਦਾ ਹੈ ਕਿ ਉਸਦੇ ਪੈਸੇ ਸੁਰੱਖਿਅਤ ਨੇ, ਲੇਕਿਨ ਕਈ ਵਾਰ ਬੈਂਕ ਦੇ ਵਿੱਚ ਲੋਕਾਂ ਦੇ ਕਰੋੜਾਂ ਰੁਪਏ ਡੁੱਬ ਜਾਂਦੇ ਨੇ ਤੇ ਬੈਂਕ ਦੇ ਕਰਮਚਾਰੀ ਘਪਲਾ ਕਰਕੇ ਫਰਾਰ ਹੋ ਜਾਂਦੇ ਨੇ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਕੁਰਾਲੀ ਲਾਗੇ ਸਥਿਤ ਕਸਬਾ ਸਿਆਲਬਾ ਮਾਜਰੀ ਦੇ ਵਿੱਚ, ਜਿੱਥੇ ਕਿ ਇੱਕ ਕੋਆਪਰੇਟਿਵ ਬੈਂਕ ਦੇ ਵਿੱਚ ਖਾਤਾ ਧਾਰਕਾਂ ਦੇ ਰੱਖੇ ਕਰੋੜਾਂ ਰੁਪਏ ਗਾਇਬ ਹੋਣ ਦੀ ਖਬਰ ਹੈ। ਇਸ ਬਾਰੇ ਜਦੋਂ ਆਪਣੀਆਂ ਕਾਪੀਆਂ ਦੇ ਵਿੱਚ ਐਂਟਰੀਆਂ ਕਰਵਾਉਣ ਦੇ ਮੌਕੇ ਕੁਝ ਖਾਤਾ ਧਾਰਕਾਂ ਦੇ ਪੈਸੇ ਨਾ ਹੋਣ ਬਾਰੇ ਉਹਨਾਂ ਨੂੰ ਜਦੋਂ ਪਤਾ ਲੱਗਾ, ਤਾਂ ਇਸ ਤੋਂ ਬਾਅਦ ਹੋਰ ਲੋਕ ਵੀ ਆਪਣੇ ਖਾਤੇ ਚੈੱਕ ਕਰਵਾਉਣ ਦੇ ਲਈ ਬੈਂਕ ਦੇ ਵਿੱਚ ਆਏ, ਤਾਂ ਉਹਨਾਂ ਨੂੰ ਪਤਾ ਲੱਗਾ ਕਿ ਬੈਂਕ ਖਾਤਿਆਂ ਦੇ ਵਿੱਚੋਂ ਬਹੁਤਿਆਂ ਦੇ ਪੰਜ ਸੱਤ ਲੱਖ ਤੋਂ ਲੈ ਕੇ ਡੇਢ ਕਰੋੜ, ਦੋ ਕਰੋੜ ਤੱਕ ਦੀ ਰਕਮ ਕਢਵਾਈ ਜਾ ਚੁੱਕੀ ਸੀ। ਇਸ ਬਾਰੇ ਜਦੋਂ ਨਵੇਂ ਮੈਨੇਜਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਦੇ ਚਾਰਜ ਸੰਭਾਲਣ ਤੋਂ ਪਹਿਲਾਂ ਮੈਨੇਜਰ ਦੇ ਸਮੇਂ ਖਾਤਾ ਧਾਰਕਾਂ ਦੇ ਦਸਤਖਤਾਂ ਤੋਂ ਬਿਨਾਂ ਕਾਫੀ ਖਾਤਿਆਂ ਦੀਆਂ ਐਂਟਰੀਆਂ ਇੱਧਰ-ਉੱਧਰ ਹੋ ਚੁੱਕੀਆਂ ਸੀ, ਜਿਸ ਤੋਂ ਬਾਅਦ ਪਤਾ ਲੱਗਣ ਤੇ ਪੀੜਤ ਲੋਕਾਂ ਨੇ ਬੈਂਕ ਦੇ ਐਮਡੀ ਕੋਲ ਜਾ ਕੇ ਲਿਖਤੀ ਸ਼ਿਕਾਇਤ ਦਿੱਤੀ ਤੇ ਉਹਨਾਂ ਪੀੜਤਾਂ ਨੂੰ ਪੜਤਾਲ ਕਰਵਾ ਕੇ ਇਨਸਾਫ ਦਾ ਭਰੋਸਾ ਦਿੱਤਾ।
ਇਹ ਜੀ ਮੈਂ ਦੋ ਮਹੀਨੇ ਪਹਿਲਾਂ ਮੇਰੀ ਇੱਥੇ ਬਦਲੀ ਹੋਈ ਸੀਗੀ ਜੀ, ਘੜੂਆਂ ਤੋਂ ਇੱਥੇ ਆਇਆ ਸੀਗਾ ਮੈਂ। ਅਤੇ ਆਉਣ ਤੋਂ ਕੁਛ ਦੇਰ ਬਾਅਦ ਜ- ਜਦੋਂ ਮੇਰੇ ਕੋਲ ਗਾਹਕ ਆਉਣ ਲੱਗੇ, ਆਉਂਦੇ ਹੁੰਦੇ ਜਿੱਦਾਂ ਡੇਲੀ, ਅਤੇ ਜਦੋਂ ਉਹਨਾਂ ਦੇ ਬੈਲੈਂਸ ਚੈੱਕ ਕਰ ਰਹੇ ਸੀ, ਉਹਦੇ ਪੈਸੇ ਕਢਾਉਣੇ ਹੁੰਦੇ ਸੀਗੇ ਹੈ ਨਾ, ਤਾਂ ਕਿਸੇ ਕਿਸੇ ਦਾ ਪਹਿਲਾਂ ਇੱਕ ਦੋ ਦਾ ਫਰਕ ਨਿਕਲਿਆ ਮੇਰੇ ਕੋਲ ਵੀ, ਜਿਹਦਾ ਕਾਪੀ 'ਚ ਬੈਲੈਂਸ ਹੋਰ ਅਤੇ ਕੰਪਿਊਟਰ 'ਚ ਬੈਲੈਂਸ ਹੋਰ। ਅਤੇ ਫਿਰ ਮੈਂ ਜਦੋਂ ਦੋ ਦੋ ਤਿੰਨ ਇੱਦਾਂ ਦੇ ਕੇਸ ਹੋ ਗਏ, ਮੈਂ ਫਿਰ ਉਹਨਾਂ ਮੈਨੇਜਰ ਸਾਹਿਬ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਸੀਗੇ ਵੀ ਮੈਂ ਵਰਤੇ ਹੋਏ ਹੈਗੇ ਆ ਜ਼ਰੂਰ, ਬਟ ਮੈਂ ਕਰਾ ਦਾਂਗਾ ਅੱਜ ਵੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਜਮ੍ਹਾਂ ਕਰਾ ਦਾਂਗਾ, ਮੇਰੇ ਪੈਸੇ ਮਿਲ ਜਾਣੇ ਆ, ਤੁਸੀਂ ਤੁਸੀਂ ਉਹ ਨਾ ਕਰਿਓ। ਬਟ ਅੱਗੇ ਕਰਦੇ ਕਰਦੇ ਕੰਮ ਵਧੀ ਗਿਆ, ਹੋਰ ਕਈ ਕੇਸ ਨਿਕਲੀ ਗਏ ਜੀ। ਅਤੇ ਹੁਣ ਜੋ ਹੈ ਤੁਹਾਡੇ ਸਾਹਮਣੇ ਹੈਗਾ ਜੀ। ਅਤੇ ਮੈਨੂੰ ਜੋ ਮੇਰੀ ਹਾਇਰ ਅਥਾਰਟੀ ਵੱਲੋਂ ਜੋ ਮੈਨੂੰ ਔਡਰ ਸੀ, ਉਹ ਇਹ ਸੀ ਵੀ ਜਿਹੜੇ ਵੀ ਇਸ ਤਰ੍ਹਾਂ ਦੇ ਕਸਟਮਰ ਆਉਂਦੇ, ਉਹਨਾਂ ਤੋਂ ਦਰਖਾਸਤ ਲੈ ਕੇ ਤੇ ਉਹਨਾਂ ਦੇ ਕਾਪੀ ਦੀ ਫੋਟੋ ਸਟੇਟ ਕਰਾ ਕੇ ਅਤੇ ਬੈਂਕ ਅਕਾਊਂਟ ਸਟੇਟਮੈਂਟ ਨਾਲ ਲਾ ਕੇ ਅਤੇ ਹੈੱਡ ਆਫਿਸ ਪਹੁੰਚਾਈ ਜਾਓ, ਬਾਕੀ ਦਾ ਅੱਗੇ ਉਹਨਾਂ ਨੇ ਐਕਸ਼ਨ ਲੈਣਾ ਜਿੱਦਾਂ ਵੀ ਹੈਗਾ ਜੀ।
ਅੱਛਾ ਜੀ, ਇਹ ਜਿਹੜੇ ਪ- ਪੁਰਾਣੇ ਬੈਂਕ ਮੈਨੇਜਰ ਆ, ਉਹ ਹੁਣ ਕਿੱਥੇ ਜੀ?
ਉਹ ਸਸਪੈਂਡ ਹੋਏ ਹੋਏ ਆ ਜੀ ਹੁਣ।
ਉਹ ਸਸਪੈਂਡ, ਹੁਣ ਇਸ ਟਾਈਮ ਮਤਲਬ ਫਰਾਰ ਆ ਜਾਂ ਇਹ ਕਿੱਥੇ?
ਪਤਾ ਨਹੀਂ ਕੁਛ ਵੀ, ਕਿਸੇ ਕਿਸੇ ਨੇ ਕੁਛ ਨਹੀਂ ਪਤਾ ਹੈਗਾ ਜੀ ਅਜੇ ਉਹਨਾਂ ਦਾ ਕੋਈ ਗੱਲਬਾਤ ਵੀ ਨਹੀਂ ਹੋ ਰਹੀ ਜੀ।
ਅੱਛਾ, ਕਿੰਨੇ ਬੰਦਿਆਂ ਦੇ ਕਿੰਨੇ ਬੰਦਿਆਂ ਦੇ ਪੈਸੇ ਹੋ ਚੁੱਕੇ ਉੱਪਰ ਥੱਲੇ ਜੀ?
ਇਸ ਸਮੇਂ ਮੇਰੇ ਕੋਲ ਵੀਹ ਇੱਕੀ ਦੇ ਕਰੀਬ ਤਾਂ ਹੋ ਚੁੱਕੇ ਆ ਜੀ,
ਕਿੰਨੀ ਅਮਾਊਂਟ ਲਗਭਗ ਹੈ ਜੀ ਇਹ?
ਤਕਰੀਬਨ ਸਾਢੇ ਤਿੰਨ ਕਰੋੜ ਦੇ ਨੇੜੇ ਤੇੜੇ ਜੀ।
ਮੇਰਾ ਸਿਆਲਬਾ ਬੈਂਕ 'ਚ ਅਕਾਊਂਟ ਤਾ, ਜਿਹਦੇ ਵਿੱਚ ਮੇਰਾ ਅੱਠ ਲੱਖ ਚਾਲੀ ਹਜ਼ਾਰ ਰੁਪਈਆ ਤਾ। ਉਹ ਅੱਠ ਜਦੋਂ ਮੈਂ ਆਪਣੀ ਕਾਪੀ ਦੀ ਐਂਟਰੀ ਕਰਾਉਣ ਗਿਆ ਤਾਂ ਮੈਨੇਜਰ ਸਾਹਿਬ ਨੇ ਦੱਸਿਆ ਵੀ ਤੁਹਾਡਾ ਚਾਲੀ ਹਜ਼ਾਰ ਰੁਪਈਆ ਅੱਠ ਲੱਖ ਵਿੱਚ ਹੈ ਨਹੀਂ। ਚਲੋ ਪੜਤਾਲ ਕਰੀ, ਪਤਾ ਨਹੀਂ ਕਿਆ ਕਿਸ ਤਰ੍ਹਾਂ ਮੇਰਾ ਪੈਸਾ ਕਿੱਥੇ ਗਿਆ, ਮੈਨੇਜਰ ਨੇ ਕਿੱਥੇ ਪਹੁੰਚਾਇਆ, ਜੋ ਵੀ ਹੋਇਆ ਬਹੁਤ ਨਿੰਦਣਯੋਗ ਉਹਦੀ ਉਹ ਹੈ। ਬਾਕੀ ਹੋਰ ਬੰਦੇ ਕਿਸੇ ਦਾ ਮਾਨਕਪੁਰ ਦੇ ਦਾ ਡੇਢ ਕਰੋੜ ਰੁਪਈਆ ਏ ਤਿੰਨ ਕਾਪੀਆਂ ਦਾ, ਮਾਨਕਪੁਰ ਦਾ ਇੱਕ ਹੋਰ ਬੰਦਾ ਉਹਦਾ ਅੱਠ ਲੱਖ ਰੁਪਈਆ ਏ, ਇੱਕ ਮੇਜਰ ਸਿੰਘ ਚਤਾਮਲੀ ਤੇ ਉਹਦਾ ਪੰਦਰਾਂ ਲੱਖ ਹੈ, ਇੱਕ ਮੀਆਂਪੁਰ ਤੇ ਉਹਦਾ ਪੈਂਤੀ ਲੱਖ ਹੈ। ਹੋਰ ਬਹੁਤ ਬੰਦੇ ਉਹਨਾਂ ਫਸਾਏ ਵੇ ਹੈ। ਚਲੋ ਅਸੀਂ ਡਿਪਟੀ ਦੇ ਵੀ ਸ਼ਿਕਾਇਤ ਕਰੀ ਹੈ, ਕੱਲ੍ਹ ਐਮ ਡੀ ਨੂੰ ਵੀ ਮਿਲ ਕੇ ਆਏ ਹੈ, ਉਹਨਾਂ ਨੇ ਪੂਰਾ ਭਰੋਸਾ ਦਿੱਤਾ ਵੀ ਤੁਹਾਡਾ ਮਸਲਾ ਹੱਲ ਹੋਊ।
Jagbani ਟੀਵੀ ਲਈ ਹਰਪ੍ਰੀਤ ਪਾਬਲਾ ਦੀ ਰਿਪੋਰਟ।